ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੜ੍ਹਦੇ ਹਾਂ ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ ਦੇ ਵਿੱਚ ਅਸੀਂ ਪੜਾਂਗੇ ਪਹਿਲਾਂ ਅਡੱਕਵੇਂ ਵਿਅੰਜਨ, ਠੀਕ ਹੈ ਜੀ। ਫਿਰ ਉਹਨਾਂ ਦੇ ਅਸੀਂ ਪ੍ਰਕਾਰ ਪੜਾਂਗੇ, ਜਿਵੇਂ ਨਾਸਕੀ, ਕੰਬਵਾਂ, ਫੜਕਵਾਂ, ਖਹਿਵੇਂ, ਸਰਕਵੇਂ, ਠੀਕ ਹੈ ਜੀ, ਉਹ ਪੜਾਂਗੇ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਅਡੱਕਵੇਂ ਵਿਅੰਜਨ। ਅਡੱਕਵੇਂ ਵਿਅੰਜਨ ਹੁੰਦੇ ਹਨ, ਇਹਨਾਂ ਧੁਨੀਆਂ ਨੂੰ ਉਚਾਰਨ ਸਮੇਂ ਹਵਾ ਨੂੰ ਬੇਰੋਕ ਜਾਂ ਅੰਸ਼ਿਕ ਰੂਪ ਵਿੱਚ ਰੋਕ ਕੇ ਛੱਡਿਆ ਜਾਂਦਾ ਹੈ, ਠੀਕ ਹੈ ਜੀ। ਮਤਲਬ ਡੱਕਵੇਂ ਕਿਹੜੇ ਸੀਗੇ? ਜਦੋਂ ਆਪਾਂ ਪਿਛਲੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਡੱਕਵੇਂ ਵਿਅੰਜਨ ਕਿਹੜੇ ਸੀ। ਡੱਕਵੇਂ ਵਿਅੰਜਨ ਬਿਲਕੁਲ ਜਿਹੜੀ ਆ ਹਵਾ ਨੂੰ ਬਿਲਕੁਲ ਹੀ ਰੋਕ ਲਿਆ ਜਾਂਦਾ ਸੀ, ਸਾਹ ਨੂੰ, ਫਿਰ ਛੱਡਿਆ ਜਾਂਦਾ ਸੀ, ਠੀਕ ਹੈ। ਪਰ ਇਸ ਦੇ ਵਿੱਚ ਕੀ ਹੈ? ਇਹਨਾਂ ਧੁਨੀਆਂ ਨੂੰ ਉਚਾਰਨ ਸਮੇਂ ਹਵਾ ਨੂੰ ਬੇਰੋਕ, ਬੇਰੋਕ ਮਤਲਬ ਬਿਲਕੁਲ ਬਿਨਾਂ ਰੋਕੇ ਜਾਂ ਅੰਸ਼ਿਕ ਰੂਪ ਵਿੱਚ ਜਾਂ ਥੋੜ੍ਹਾ ਜਿਹਾ ਰੋਕ ਕੇ ਛੱਡਿਆ ਜਾਂਦਾ ਹੈ, ਠੀਕ ਹੈ ਜੀ। ਇਹ ਹੁੰਦੇ ਹਨ ਸਾਡੇ ਅੜਕਵੇਂ ਵਿਅੰਜਨ। ਇਹਨਾਂ ਦੀ ਗਿਣਤੀ ਕਿੰਨੀ ਹੈ? ਇਹਨਾਂ ਦੀ ਗਿਣਤੀ ਗਿਆਰਾਂ ਹੈਗੀ। ਦੇਖੋ ਪੰਜਾਬੀ ਵਿੱਚ ਕਿਹੜੇ ਨੇ? ਮੰਮਾ, ਨੰਨਾ, ਨਾਣਾ, ਅੰਗਾ, ਲੱਲਾ, ਲੱਲਾ ਪੈਰ ਬਿੰਦੀ ਵਾਲਾ, ਰਾਰਾ, ੜਾੜਾ, ਸੱਸਾ, ਸ਼ੱਸ਼ਾ ਪੈਰ ਬਿੰਦੀ, ਹਾਹਾ, ਠੀਕ ਹੈ ਜੀ। ਇਹ ਕੀ ਹਨ ਸਾਡੇ ਅਡੱਕਵੇਂ ਵਿਅੰਜਨ। ਇਸ ਚਾਰਟ ਦੇ ਵਿੱਚ ਵੀ ਅਸੀਂ ਦੇਖਦੇ ਹਾਂ। ਦੇਖੋ ਇਹ ਹੁਣ ਆਪਾਂ ਕੀ ਪੜ੍ਹ ਰਹੇ ਹਾਂ? ਵਿਅੰਜਨ ਧੁਨੀਆਂ ਦੀ ਉਚਾਰਨ ਢੰਗ। ਉਚਾਰਨ ਢੰਗ ਦੇ ਉਸ ਤੇ ਪੜ੍ਹ ਰਹੇ ਹਾਂ ਅਸੀਂ ਕਿ ਉਚਾਰਨ ਢੰਗ ਦੇ ਸਥਾਨ ਤੇ ਅਸੀਂ ਵਿਅੰਜਨਾਂ ਨੂੰ ਕਿਵੇਂ ਵੰਡਦੇ ਹਾਂ, ਠੀਕ ਹੈ। ਦੇਖੋ ਪਹਿਲਾਂ ਆਪਾਂ ਕੱਲ੍ਹ ਡੱਕਵੇਂ ਕਰੇ ਸੀ, ਅੱਜ ਅੜਕਵੇਂ ਕਰੇ। ਇਹਦੇ ਵਿੱਚ ਵੀ ਕਿਹੜੇ ਕਿਹੜੇ ਹੋ ਗਏ? ਅੰਗਾ, ਅਈਆਂ, ਨਾਣਾ, ਨੰਨਾ, ਮੰਮਾ, ਲੱਲੇ ਪੈਰ ਬਿੰਦੀ, ਲੱਲਾ, ਰਾਰਾ, ੜਾੜਾ, ਸ਼ੱਸ਼ਾ, ਯਈਆ, ਕੁਛ ਇਹ ਬਰੈਕਟ ਦੇ ਵਿੱਚ ਦਿੱਤੇ ਹੋਏ ਨੇ, ਜੱਜਾ, ਸੱਸਾ, ਫੱਫਾ, ਹਾਹਾ, ਵਾਵਾ, ਠੀਕ ਹੈ ਜੀ। ਇਹਦੇ ਵਿੱਚ ਗਿਆਰਾਂ ਹੀ ਮੰਨ ਲਏ ਜਾਂਦੇ ਨੇ ਜਿਹੜੇ ਬਰੈਕਟ ਦੇ ਵਿੱਚ ਦਿੱਤੇ ਹੋਏ ਨੇ। ਇਹ ਕਿਸੇ ਖਾਸ ਕਾਰਨ ਕਰਕੇ ਇਹਨਾਂ ਦੀ ਗਿਣਤੀ ਜਿਹੜੀ ਆ ਨਹੀਂ ਆਉਂਦੀ ਵਿੱਚ। ਹੁਣ ਅੜ ਅੜਕਵੇਂ ਵਿਅੰਜਨ ਦੇ ਵਿੱਚ ਦੇਖੋ ਕਿਹੜੇ ਆ ਗਏ? ਨਾਸਕੀ। ਨਾਸਕੀ ਦੇ ਵਿੱਚ ਕਿਹੜੇ ਵਾਂਗ ਆ? ਅੰਗਾ, ਯਈਆਂ, ਨਾਣਾ, ਨੰਨਾ, ਮੰਮਾ। ਇਹ ਕੀ ਹੋ ਗਏ? ਨਾਸਕੀ ਅੱਖਰ ਹੋ ਗਏ, ਠੀਕ ਹੈ। ਡਿਟੇਲ ਦੇ ਵਿੱਚ ਆਪਾਂ ਦੂਸਰੇ ਪਾਸੇ ਪੜਾਂਗੇ। ਪਾਸੇਦਾਰ ਕਿਹੜੇ ਹੋ ਗਏ? ਲੱਲਾ, ਲੱਲਾ, ਲਲਾਹ, ਲੱਲਾ। ਕੰਬਵਾਂ, ਰਾਰਾ। ਕੰਬਵਾਂ ਕਿਹੜਾ ਹੋ ਗਿਆ? ਰਾਰਾ। ਫੜਕਵਾਂ, ਰਾੜਾ। ਖੈਮੇ, ਸ਼ਸ਼ਾ, ਸੱਸਾ ਤੇ ਹਾਹਾ, ਠੀਕ ਹੈ ਜੀ। ਸਰਕਮੇ, ਯਈਆ ਔਰ ਵਾਵਾ, ਇਹਨਾਂ ਨੂੰ ਅਰਧ ਸਵਰ ਵੀ ਕਹਿੰਦੇ ਹਨ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਇਹਨਾਂ ਨੂੰ ਡਿਟੇਲ ਦੇ ਵਿੱਚ।
ਹੁਣ ਹੋ ਗਏ ਸੀ ਨਾਸਕੀ, ਨਾਸਕੀ ਨੋਜ਼ਲ, ਠੀਕ ਹੈ ਜੀ, ਜਾਂ ਇਹਨਾਂ ਨੂੰ ਅਸੀਂ ਅਨੁਨਾਸਕੀ ਵਿਅੰਜਨ ਵੀ ਆਖਦੇ ਹਾਂ। ਨਾਸਕੀ ਵੀ ਕਹਿ ਦਿੰਦੇ ਹਾਂ, ਨੋਜ਼ਲ ਵੀ ਕਹਿ ਦਿੰਦੇ ਹਾਂ ਤੇ ਅਨੁਨਾਸਕੀ ਵਿਅੰਜਨ ਵੀ ਕਹਿ ਦਿੰਦੇ ਹਾਂ। ਸਾਹ ਦੀ ਹਵਾ ਨੱਕ ਦੇ ਰਸਤਿਓਂ ਬਾਹਰ ਆਉਂਦੀ ਹੈ। ਕੀ ਹੈ? ਇਹਨਾਂ ਵਿਅੰਜਨਾਂ ਨੂੰ ਉਚਾਰਨ ਸਮੇਂ ਜਿਹੜੀ ਸਾਹ ਦੀ ਹਵਾ ਹੈ ਕੀ ਇਹਦੇ ਵਿੱਚ ਆਉਂਦੀ ਹੈ? ਨੱਕ ਦੇ ਰਸਤੇ ਤੋਂ ਬਾਹਰ ਆਉਂਦੀ ਹੈ। ਇਹਨਾਂ ਦੀ ਗਿਣਤੀ ਕਿੰਨੀ ਹੈ? ਪੰਜ। ਅੰਗਾ, ਯਈਆ, ਨਾਣਾ, ਨੰਨਾ, ਮੰਮਾ। ਠੀਕ ਹੈ ਜੀ, ਇਸ ਤਰ੍ਹਾਂ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿਸੇ ਵੀ ਕੰਪੀਟੀਟਰ ਦੇ ਐਗਜ਼ਾਮ ਦੇ ਵਿੱਚ, ਜਿਹਦੇ ਵਿੱਚ ਮਤਲਬ ਵਿਆਕਰਨ ਆਪਣੀ ਪੱਕਾ ਹੀ ਆਉਂਦੀ ਹੈ ਤੇ ਇੱਕ ਪ੍ਰਸ਼ਨ ਇਹਦੇ ਵਿੱਚੋਂ ਲਾਜ਼ਮੀ ਬਣਦਾ ਹੈ ਕਿ ਇਹਨਾਂ ਦੇ ਵਿੱਚੋਂ ਕੁਛ ਕੁ ਅੱਖਰ ਵਿਅੰਜਨ ਦਿੱਤੇ ਹੁੰਦੇ ਨੇ ਕਿ ਇਹਨਾਂ ਦੇ ਵਿੱਚੋਂ ਕਿਹੜਾ ਨਾਸਕੀ ਨਹੀਂ ਹੈ ਜਾਂ ਕਿਹੜਾ ਅੱਖਰ ਨਾਸਕੀ ਹੈ। ਠੀਕ ਹੈ ਜੀ, ਇਹ ਹੋ ਗਿਆ ਗਿਣਤੀ ਦੇ ਪੰਜ ਹੋ ਗਏ। ਆਪਾਂ ਦੁਬਾਰਾ ਫੇਰ ਰਿਪੀਟ ਕਰ ਲੈਂਦੇ ਹਾਂ, ਤੁਹਾਡੇ ਚੰਗੀ ਤਰ੍ਹਾਂ ਯਾਦ ਹੋ ਜਾਣਗੇ। ਅੰਗਾ, ਯਈਆ, ਨਾਣਾ, ਨੰਨਾ, ਮੰਮਾ। ਅੰਗਾ, ਯਈਆ, ਨਾਣਾ, ਨੰਨਾ, ਮੰਮਾ, ਇਹ ਕੀ ਹਨ? ਨੋਜ਼ਲ, ਨਾਸਕੀ ਜਾਂ ਅਨੁਨਾਸਕੀ ਅੱਖਰ। ਕਲੀਅਰ ਹੋ ਗਿਆ ਜੀ। ਅੱਗੇ ਆ ਗਿਆ ਸਾਡਾ ਕੰਬਮਾ। ਕੰਬਮੇ ਨੂੰ ਅਸੀਂ ਥਰਿੱਲ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ, ਟਰਿੱਲ, ਟਰਿੱਲ ਅੱਖਰ। ਉਚਾਰਨ ਸਮੇਂ ਜੀਭ ਵਿੱਚ ਕਾਂਬਾ ਜਿਹਾ ਪੈਦਾ ਹੁੰਦਾ ਹੈ। ਇਸ ਨੂੰ ਉਚਾਰਨ ਸਮੇਂ ਜੀਭ ਦੇ ਵਿੱਚ ਕਾਂਬਾ ਜਿਹਾ ਪੈਦਾ ਹੁੰਦਾ ਹੈ ਅਤੇ ਜੀਭ ਬਾਰ-ਬਾਰ ਬੁੱਟ ਨੂੰ ਛੂੰਹਦੀ ਹੈ। ਜੀਭ ਬਾਰ-ਬਾਰ ਕੀ ਕਰਦੀ ਹੈ? ਬੁੱਟ ਨੂੰ ਛੂੰਹਦੀ ਹੈ। ਰਾ ਰਾ, ਦੇਖੋ, ਰਾ ਰਾ, ਰਾ ਰਾ, ਠੀਕ, ਰਾ ਰਾ, ਦੁਬਾਰੇ ਬੋਲ ਕੇ ਦੇਖੋ, ਰਾ ਰਾ। ਠੀਕ ਹੈ, ਇਸ ਦੇ ਨਾਲ ਕੀ ਹੁੰਦਾ? ਥੋੜ੍ਹਾ ਜਿਹਾ ਕੰਬਾਹਟ ਪੈਦਾ ਹੁੰਦੀ ਹੈ ਅਤੇ ਜੀਭ ਜਿਹੜੀ ਸਾਡੇ ਬੁੱਟ ਨੂੰ ਲੱਗਦੀ ਹੈ। ਇਸ ਨੂੰ ਅਸੀਂ ਟਰਿੱਲ ਜਾਂ ਕੰਬਵਾਂ ਅੱਖਰ ਵੀ, ਵਿਅੰਜਨ ਵੀ ਆਖਦੇ ਹਾਂ। ਠੀਕ ਹੈ ਜੀ, ਇਹ ਕੁਐਸਚਨ ਬਣਦਾ ਕਿ ਕੰਬਵਾਂ ਅੱਖਰ ਕਿਹੜਾ ਹੈ ਜਾਂ ਰਾਰਾ ਕਿਹੜਾ ਵਿਅੰਜਨ ਹੈ। ਹੁਣ ਆ ਗਿਆ ਜੀ ਸਾਡਾ ਫੜਕਵਾਂ, ਫੜਕਵਾਂ ਜਾਂ ਲਟਕਵਾਂ ਜਾਂ ਫਲੈਪ। ਠੀਕ ਹੈ, ਫਟਕਵਾਂ ਵਿਅੰਜਨ, ਫਲੈਪ ਜਾਂ ਲਟਕਵਾਂ, ਤਿੰਨੋਂ ਹੀ ਅਸੀਂ ਇਹਨਾਂ ਨੂੰ ਬੋਲ ਸਕਦੇ ਹਾਂ। ਉਚਾਰਨ ਸਮੇਂ ਜੀਭ ਤਾਲੂ ਨੂੰ ਨਾ ਛੂਹ ਕੇ ਝਟਕੇ ਨਾਲ ਹੇਠਾਂ ਆਉਂਦੀ ਹੈ। ਜੀਭ ਸਾਡੀ ਜਿਹੜੀ ਤਾਲੂ ਨੂੰ ਨਹੀਂ ਛੂੰਹਦੀ, ਝਟਕੇ ਦੇ ਨਾਲ ਥੱਲੇ ਆਉਂਦੀ ਹੈ। ਕਿਵੇਂ? ੜਾੜਾ, ਇੱਕੋ ਦਮ ੜਾੜਾ। ਕੁਛ ਬੱਚਿਆਂ ਨੂੰ ਇਸ ਉਚਾਰਨ ਦੇ ਵਿੱਚ ਦਿੱਕਤ ਆਉਂਦੀ ਹੈ, ਠੀਕ ਹੈ, ਉਹ ੜਾੜੇ ਨੂੰ ਵੀ ਰਾਰਾ ਹੀ ਬੋਲ ਦਿੰਦੇ ਆ, ਹਨਾ। ੜਾੜਾ, ੜਾੜਾ, ਠੀਕ, ਬੋਲ ਕੇ ਦੇਖੋਗੇ ਤੁਸੀਂ, ਤੁਹਾਨੂੰ ਪਤਾ ਲੱਗੂਗਾ ੜਾੜਾ ਕਿ ਜੀਭ ਕਿਵੇਂ ਤਾਲੂ ਨੂੰ ਟੱਚ ਕਰਕੇ ਨਾ ਛੂੰਹਦੀ ਨਹੀਂ ਹੈਗੀ, ਥੱਲੇ ਆ ਜਾਂਦੀ ਝਟਕੇ ਦੇ ਨਾਲ ਹੀ। ਅੱਗੇ ਹੈ ਖਹਿਵੇਂ ਵਿਅੰਜਨ, ਫਰੀਕੇਟਿਵ। ਫਰੀਕੇਟਿਵ ਉੱਚ ਇਹਨਾਂ ਨੂੰ ਧੁਨੀਆਂ ਦਾ ਉਚਾਰਨ ਸਮੇਂ ਸਾਹ ਦੀ ਹਵਾ ਉਚਾਰਨ ਅੰਗਾਂ ਨਾਲ ਖਹਿੰਦੀ ਹੋਈ ਬਾਹਰ ਆਉਂਦੀ ਹੈ। ਉਚਾਰਨ ਅੰਗਾਂ ਦੇ ਨਾਲ ਖਹਿੰਦੀ ਹੋਈ ਕੀ ਹੈ? ਬਾਹਰ ਨਿਕਲਦੀ ਹੈ। ਕਿਵੇਂ? ਸੱਸਾ, ਸ਼ੱਸ਼ਾ ਅਤੇ ਹਾਹਾ।
ਠੀਕ ਹੈ ਜੀ। ਸੱਸਾ, ਸ਼ੱਸ਼ਾ ਅਤੇ ਹਾਹਾ, ਇਹਨਾਂ ਨੂੰ ਊਸ਼ਮ ਵੀ ਕਿਹਾ ਜਾਂਦਾ ਹੈ, ਸਿਬਿਲੈਂਟ ਸਿਬਲੈਂਟ ਵਿਅੰਜਨ ਵੀ ਆਖਿਆ ਜਾਂਦਾ ਹੈ। ਠੀਕ ਹੈ ਜੀ। ਇਹਨਾਂ ਦੇ ਦੋ ਨਾਂ ਨੇ, ਖੈਵੇਂ ਵੀ ਕਿਹਾ ਜਾਂਦਾ ਹੈ, ਫਰੀਕੇਟਿਵ, ਊਸ਼ਮ, ਸਿਬਿਲੈਂਟ ਇਹ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਅਗਲੇ ਸਾਡੇ ਆ ਗਏ ਸਰਕਮੇ, ਖਿਸਮ ਖਿਸਕਵੇਂ ਜਾਂ ਅਰਧ ਵਿਅੰਜਨ। ਠੀਕ ਹੈ ਜੀ। ਜਾਂ ਸੈਮੀ ਸੈਮੀ ਵੋਵਲ ਵੀ ਕਿਹਾ ਜਾਂਦਾ, ਅਰਧ ਵਿਅੰਜਨ ਵੀ, ਠੀਕ ਹੈ, ਅਰਧ ਸਵਰ ਵੀ ਕਿਹਾ ਜਾਂਦਾ ਇਹਨਾਂ ਨੂੰ। ਕਿਹੜੇ ਨੇ ਇਹ? ਯਈਆ ਅਤੇ ਵਾਵਾ। ਕਿਉਂ ਹਨ ਅਰਧ ਸਵਰ ਜਾਂ ਅਰਧ ਵਿਅੰਜਨ? ਕਦੇ ਇਹ ਵਿਅੰਜਨ ਬਣ ਜਾਂਦੇ ਹਨ ਅਤੇ ਕਦੇ ਇਹ ਸਵਰ ਬਣ ਜਾਂਦੇ ਹਨ। ਠੀਕ ਹੈ ਜੀ। ਕਿ ਇਹ ਸਰਕਦੇ ਰਹਿੰਦੇ ਨੇ, ਜੇ ਮਤਲਬ ਕਈ ਵਾਰ ਵਿੱਚ ਵਿਚਕਾਰ ਆ ਜਾਂਦਾ ਸ਼ਬਦ ਤਾਂ ਉੱਥੇ ਇਹ ਸਵਰ ਦਾ ਕੰਮ ਕਰਦੇ ਨੇ, ਜਾਂ ਸ਼ੁਰੂ ਦੇ ਵਿੱਚ ਆਉਂਦੇ ਨੇ ਤਾਂ ਵਿਅੰਜਨ ਦਾ ਕੰਮ ਕਰਦੇ ਨੇ। ਇਹਨਾਂ ਨੂੰ ਸਰਕਮੇ, ਖਿਸਕਮੇ ਜਾਂ ਅਰਧ ਵਿਅੰਜਨ ਜਾਂ ਅਰਧ ਸਵਰ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਹੁਣ ਜਈਏ ਦੇ ਨੋਟ ਕਰਨ ਵਾਲੀ ਗੱਲ ਹੈ, ਯਈਏ ਦੇ ਉਚਾਰਨ ਲਈ ਜੀਭ ਪਹਿਲਾਂ ਈ ਵਾਲੀ ਸਥਿਤੀ ਵਿੱਚ ਆਉਂਦੀ ਹੈ ਅਤੇ ਉਚਾਰਨ ਸ਼ੁਰੂ ਹੁੰਦਿਆਂ ਹੀ ਅਗਲੀ ਸਥਿਤੀ ਵਿੱਚ ਬਦਲ ਜਾਂਦੀ ਹੈ। ਯਈਆ, ਯਈਆਂ, ਠੀਕ ਹੈ, ਯਈਆਂ, ਫਿਰ ਕੀ ਸਥਿਤੀ ਬਿਲਕੁਲ ਬਦਲ ਜਾਂਦੀ। ਔਰ ਇਹੀ ਚੀਜ਼ ਵਾਵੇ ਨਾਲ ਹੁੰਦੀ ਹੈ। ਜਦੋਂ ਅਸੀਂ ਵਾਵੇ ਦਾ ਉਚਾਰਨ ਕਰਦੇ ਹਾਂ ਤਾਂ ਊ ਵਾਲੀ ਸਥਿਤੀ ਤੋਂ ਸ਼ੁਰੂ ਹੁੰਦਾ ਹੈ ਅਤੇ ਜਲਦੀ ਹੀ ਜੀਭ ਇਸ ਸਥਿਤੀ ਤੋਂ ਬਦਲ ਜਾਂਦੀ ਹੈ। ਵਾਵਾ, ਠੀਕ ਹੈ, ਵਾਵਾ। ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਅਗਰ ਤੁਸੀਂ ਵਧੀਆ ਜਾਣਕਾਰੀ ਲਈ ਹੈ। ਠੀਕ ਹੈ ਜੀ। ਧੰਨਵਾਦ ਜੀ।